ਭਾਜੀ, ਅਸੀਂ ਵੇਖਣ ਦੇ ਆ ਜੀ, ਅਸੀਂ ਵੇਖਣ ਦੇ ਆ, ਅਸੀਂ ਚੱਲੇ ਆ, ਮੌਕੇ ਤੇ ਆਏ ਹਾਂ, ਬਾਅਦ ਚ ਤੁਹਾਨੂੰ ਦੱਸਦੇ ਸਾਰੇ।
ਨਹੀਂ ਨਹੀਂ, ਮੈਂ ਕਿਹਾ ਇੱਥੇ ਤੁਸੀਂ ਆਏ ਸੀਗਾ ਤੇ ਕਹਿੰਦੇ ਘਰ ਵਾਲਿਆਂ ਦਾ ਕਹਿਣਾ ਕਿ 8-7 ਜਣੇ ਆਏ ਸੀ ਤੇ ਗੋਲੀ ਗੋਲੀ ਚੱਲੀ ਆ।
ਪੰਜ ਛੇ ਜਣੇ ਕਹਿੰਦੇ ਆਏ ਆ, ਸਾਨੂੰ ਲਿਖਾਇਆ ਉਹਨਾਂ ਨੇ, ਤੇ ਇਹਨਾਂ ਦਾ ਕੋਈ ਰਸਤੇ ਤੋਂ ਤਕਰਾਰ ਹੈ, ਪਰ ਅਸੀਂ ਮੌਕੇ ਤੇ ਪਹਿਲਾਂ ਰੇਡ ਕਰਨ ਚੱਲੇ ਆ, ਫੇਰ ਤੁਹਾਨੂੰ ਆਣ ਕੇ ਦੱਸਦੇ ਸਾਰੀ ਗੱਲ।
ਨਹੀਂ, ਖੋਲ ਬਰਾਮਦ ਹੋਏ ਆ?
ਖੋਲ ਬਰਾਮਦ ਹੋਏ, ਤਿੰਨ ਖੋਲ।
ਸ਼ੀਸ਼ਾ ਉਹਦਾ ਨਹੀਂ ਇੱਥੇ।
ਦੱਸਿਓ।
ਇਹ ਠੀਕ ਹੈ, ਇੱਥੇ ਦਾਤਰ ਦੂਤਰ ਮਾਰੇ ਆ। ਇੱਥੇ
ਛੇਤੀ ਛੇਤੀ, ਮੈਂ 2 ਮਿੰਟ ਕੰਮ ਕਰਕੇ ਚੱਲ ਗਏ।
2 ਮਿੰਟ ਇੱਥੇ ਪੰਜ ਛੇ ਦਾਤਰ ਇੱਥੇ ਮਾਰੇ ਤੇ ਇੱਕ ਇੱਥੇ ਮਾਰਿਆ ਇਹਨਾਂ ਦਾਤਰ।
ਹੋਰ?
ਹੋਰ ਬਾਕੀ ਫਾਇਰਿੰਗ ਕਰਕੇ ਗਏ।
तो पता नहीं ले गए कि इधर तोड़ गए।
ਸਰ, ਮੈਂ ਖੇਤ ਦੇ ਵਿੱਚ ਰੂੜੀ ਖਿਲਾਰਨ ਡਿਆ, ਮੈਂ ਰੂੜੀ ਪਿੱਛੇ ਧੱਕੀ ਆ ਕਰਾਹ ਨਾਲ, ਇਹ ਉਧਰੋਂ ਬਾਦਸ਼ਾਹ ਆਇਆ, ਇਹਨੇ ਆਣ ਕੇ ਮੋਟਰਸਾਈਕਲ ਮਗਰੋਂ ਹੀ ਲੰਘਾਇਆ ਤੇ ਮੈਨੂੰ ਗਾਲਾਂ ਕੱਢਤੀ, ਆਂਦਾ ਇਹਨੂੰ ਇੱਕ ਬੰਨੇ ਕਰ ਲਾ। ਮੈਂ ਹੁਣ ਮੈਂ ਕਰਨ ਤੇ ਡਿਆ, ਮੈਂ ਕਿਹਾ ਤੂੰ 2 ਮਿੰਟ ਖਲੋ ਜਾ ਉਹਨੂੰ, ਤੇ ਆਂਦਾ ਵੀ ਇਹਨੇ ਮੈਨੂੰ ਗਾਲਾਂ ਕੱਢਤੀ, ਆਂਦਾ ਇੱਥੇ ਰਿਓ 2 ਮਿੰਟ ਤੇ ਮੈਂ ਹੁਣੇ ਬੰਦੇ ਲੈ ਕੇ ਆਇਆ। ਅਸੀਂ ਉੱਥੇ ਚਲੋ ਕਰਾਹ ਮਾਰਦੇ ਰਹੇ ਆ, ਮੁੜ ਕੇ ਅਸੀਂ ਘਰ ਆ ਗਏ ਆ ਤੇ ਘਰ ਆਣ ਕੇ ਇਹ ਸੱਤ ਅੱਠ ਮੁੰਡੇ ਲੈ ਕੇ ਆਇਆ ਤੇ ਇਹਨੇ ਆਣ ਕੇ ਇੱਥੇ ਆਵਾਜ਼ ਮਾਰੀ, ਅਸੀਂ ਗਾਂਹ ਆਏ ਆ ਸਾਰਾ ਪਰਿਵਾਰ ਨਾਲ ਬੱਚੇ, ਤੇ ਇਹਨੇ ਇਸ ਤਰ੍ਹਾਂ ਗੱਲਾਂ ਬਾਤਾਂ ਕਰਦਿਆਂ ਕਰਦਿਆਂ।
ਪਹਿਲਾਂ ਇੱਥੇ ਤੁਹਾਡੀ ਤਕਰਾਰਬਾਜ਼ੀ ਇੱਥੇ ਵੀ ਹੋਈ?
ਇੱਥੇ ਕੋਈ ਨਹੀਂ, ਇੱਥੇ ਗੱਲਾਂ ਸਸਤੀ।
ਮੈਂ ਉਹਨੂੰ ਕਹਿੰਦਾ ਰਿਹਾ।
ਇਹ ਮੇਰਾ ਛੋਟਾ ਭਰਾ ਹੈ, ਇਹਨੇ ਆਖਿਆ ਵੀ ਜੇ ਉਹਦੇ ਕੋਲ ਗਲਤੀ ਹੋਈ ਆ, ਅਸੀਂ ਮਾਫੀ ਮੰਗਾਉਣੀ ਆ। ਇਹ ਆਂਦਾ ਵੀ ਜੇ ਉਹ ਮਾਫੀ ਮੰਗਾਉਣੀ ਆ ਤੇ ਗਲਤੀ ਮੈਂ ਮਾਫੀ ਮੈਂ ਮੰਗ ਲੈਣਾ, ਤੇ ਉਹਨੇ ਆਂਦਾ ਨਹੀਂ, ਉਹਦੇ ਕੋਲ ਮੰਗਾਉਣੀ ਆ। ਓਨੇ ਚਿਰ ਨੂੰ ਉਹਦੇ ਦੂਜੇ ਭਰਾ ਨੇ ਜਿਹੜੇ ਆ ਉਹ ਤਿੰਨ ਚਾਰ ਫਾਇਰ ਕਰ ਦਿੱਤੇ ਨੇ।
ਗੋਲੀ ਮਾਰੀ ਸਿੱਧੀ ਮੇਰੇ।
ਗੋਲੀ ਸਿੱਧੀ ਮਾਰੀ ਆ ਤੇ ਉਹ ਜਿਹੜੇ ਆ ਉਹ ਸਾਈਡ ਤੇ, ਮੈਂ ਸਾਈਡ ਤੇ ਹੋ ਗਿਆ ਤੇ ਮੁੜ ਕੇ ਜਨਾਨੀਆਂ ਅਗਾੜੀ ਬੱਚੇ ਹੋ ਗਏ ਆ ਤੇ ਉਹ ਰੌਲਾ ਰੱਪਾ ਪੈ ਗਏ। ਮੁੜ ਕੇ ਉਹ ਜਿਹੜੇ ਆ ਉਹ ਦੌੜ ਗਏ ਆ, ਸਾਡਾ ਟਰੈਕਟਰ ਵੀ ਭੰਨ ਗਏ ਆ।
ਆਹ ਟਰੈਕਟਰ ਦੇ ਆ।
ਤੇ ਰੱਜ ਕੇ ਨਸ਼ਾ ਵੇਚਦੇ ਆ, ਰੱਜ ਕੇ ਉਹ ਦੋ ਹਥਿਆਰ ਸੀ ਉਹਨਾਂ ਕੋਲ।
ਕਿੰਨੇ ਜਣੇ ਆਏ?
ਸੱਤ ਜਣੇ।
ਕਿੰਨੇ ਫਾਇਰ ਕੀਤੇ ਉਹਨਾਂ?
ਫਾਇਰ ਉਹਨਾਂ ਤਿੰਨ ਚਾਰ ਕੀਤੇ ਆ, ਤਿੰਨ ਚਾਰ।
ਪੰਜ ਕੀਤੇ ਸੀ, ਦੋ ਨਹੀਂ ਲੱਭੇ, ਦੋ ਤਿੰਨ ਲੱਭੇ।
ਤਿੰਨ ਖੋਲ ਲੱਭ ਗਏ, ਦੋ ਨਹੀਂ ਲੱਭੇ।
ਤੇ ਸਾਰੇ ਕੋਲ ਹਥਿਆਰ ਸੀ?
ਨਹੀਂ, ਦੋ ਜਣਿਆਂ ਕੋਲ, ਦੂਜਿਆਂ ਕੋਲ ਦਾਤਰ ਤੇ ਸੋਟੇ।
ਤੇ ਫਿਰ ਪੁਲਿਸ ਆਈ?
ਪੁਲਿਸ ਆਈ ਆ, ਪ੍ਰਸ਼ਾਸਨ ਆਇਆ, ਉਹਨਾਂ ਨੇ ਹੁਣ ਕਾਗਜ਼ੀ ਕਾਰਵਾਈ, ਸਾਡੇ ਬਿਆਨ ਲੈ ਕੇ ਕਾਗਜ਼ੀ ਕਾਰਵਾਈ ਕੀਤੀ ਆ। ਉਹ ਹੁਣ ਫੇਰ ਧਮਕੀ ਦੇ ਗਏ ਵੀ ਜੇ ਪਿੰਡ ਆਏ ਹੋ ਤੈਨੂੰ ਗੋਲੀ ਮਾਰ ਦੇਣੀ ਆ।
ਫੇਰ ਧਮਕੀ ਦੇ ਗਏ।
ਤੇ ਸਾਡਾ ਕੋਈ ਵੀ ਮੇਰਾ ਨੁਕਸਾਨ ਹੋ ਜਾਂਦਾ, ਇਹ ਬਾਦਸ਼ਾਹ ਤੇ ਬਾਦਸ਼ਾਹ ਦਾ ਭਰਾ ਜਿਹੜਾ ਇਹ ਜ਼ਿੰਮੇਵਾਰ ਹੋਣਗੇ।
ਇੱਕ ਪੰਨੂ ਦਾ ਮੁੰਡਾ ਵੀ ਨਾਲ।
ਇੱਕ ਸਾਡੇ ਪਿੰਡ ਦਾ ਮੁੰਡਾ ਪੰਨੂ ਆ, ਉਹਦਾ ਉਹ ਵੀ ਨਾਲ ਆ। ਪਿੰਡ ਦੇ ਵੀ ਤਿੰਨ ਚਾਰ ਬੰਦੇ ਆ, ਤਿੰਨ ਚਾਰ ਬੰਦੇ ਬਾਹਰੋਂ।
ਮੈਂ ਤੇ ਕੁਝ ਨਹੀਂ ਵੀਰ ਜੀ ਦੱਸਣਾ, ਬਸ ਇੱਕੋ ਗੱਲ ਹੈ ਵੀ
ਹੋ ਜਾਓ ਤੁਸੀਂ ਭਾਜੀ, ਇੱਧਰ ਹੋ ਜਾਓ। ਹਾਂਜੀ, ਕੀ ਗੱਲ ਹੋਈ?
ਮਾਤਾ ਸਾਡੀ ਵੀ ਲੱਗੇ ਆ।
ਕੁਛ ਨਹੀਂ ਵੀਰ ਜੀ, ਇਹ ਜਦੋਂ ਆਏ ਸਾਨੂੰ ਤੇ ਪਹਿਚਾਣ ਨਹੀਂ ਇਹਨਾਂ ਦੀ ਵੀ ਇਹ ਕੌਣ ਆ, ਜਾਂ ਮੁੰਡੇ ਆ, ਗੁੰਡੇ ਆ, ਕੌਣ ਆ। ਸਾਡੇ ਮੁੰਡੇ ਨੇ ਦੱਸਿਆ ਕਿ ਪਾਪਾ, ਉਹੋ ਹੀ ਮੁੰਡੇ ਆਏ ਜਿਹੜੇ ਤੁਹਾਨੂੰ ਧਮਕੀ ਦੇ ਕੇ ਗਏ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆਹ ਬੱਚੇ ਨੂੰ ਪਰਾਂ ਕਰ ਲਓ।
ਅਸੀਂ ਕੁਛ ਨਹੀਂ ਵੀਰ ਜੀ, ਬਾਹਰ ਹੋਇਆ ਝਗੜਾ, ਕੋਈ ਗੱਲ ਵੀ ਨਹੀਂ ਹੋਈ। ਇਹ ਘਰ ਆਣ ਕੇ ਦੱਸਣ ਦੇ ਵੀ ਇਦਾਂ ਉਹ ਲੰਘ ਕੇ ਗਏ, ਸਾਡੇ ਬੱਚੇ ਨਹੀਂ ਦੱਸਿਆ ਹੈ। ਸਾਨੂੰ ਪਤਾ ਵੀ ਨਹੀਂ। ਤੇ ਉਸੇ ਵੇਲੇ 5-7 ਮਿੰਟਾਂ ਦੇ ਵਿੱਚ ਹੀ ਆਣ ਕੇ ਸਾਡੇ ਇੱਥੇ ਬੂਹੇ ਗਾੜੀ ਇੱਥੇ ਆਏ ਨੇ ਤੇ ਉਹ ਕਹਿੰਦੇ, ਪਾਪਾ, ਉਹ ਮੁੰਡੇ ਲੈ ਕੇ ਆ ਗਿਆ ਭਾਈ। ਅਸੀਂ ਆਪ ਆਏ। ਮੈਂ ਕਿਹਾ ਚਲੋ ਬੱਚਿਆਂ ਵਾਂਗੂ ਸਮਝਾਉਣੇ ਆ ਵੀ ਇਦਾਂ ਨਹੀਂ ਕਰੀਦਾ, ਤੁਹਾਡੀਆਂ ਵੀ ਮਾਵਾਂ ਭੈਣਾਂ ਭੈਣ ਭਰਾ ਹੈਗੇ ਘਰ। ਮੈਂ ਆਣ ਕੇ ਕਿਹਾ ਹਾਂ ਵੀ ਤੁਹਾਡੇ ਘਰ ਮਾਂ ਪਿਓ ਕੋਈ ਨਹੀਂ ਹੈਗਾ, ਤੁਹਾਨੂੰ ਕੋਈ ਝਿੜਕਦਾ ਨਹੀਂ? ਕਹਿੰਦਾ ਮੇਰਾ ਕੋਈ ਨਹੀਂ ਹੈਗਾ ਮਾਂ ਪਿਓ। ਜੇ ਵੇਖੋ ਵੀਰ ਜੀ, ਨਾਲ ਧਮਕੀ ਦੇ ਕੇ ਗਿਆ ਉਹਨੇ, ਪਹਿਲਾਂ ਸਾਡੇ ਨਾਲ ਲਾਲਾ ਲਾਲਾ ਕਰਦਾ ਰਿਹਾ। ਮੈਂ ਕਿਹਾ ਮੈਨੂੰ ਗੋਲੀ ਮਾਰ। ਤੇ ਇਹ ਮੇਰੇ ਮਗਰ ਖਲੋਤੇ ਸੀ ਤੇ ਇਹਨਾਂ ਦੇ ਕੰਨਾਂ ਦੇ ਲਾਗੋਂ ਦੀ ਪੰਜ ਗੋਲੀਆਂ ਲੰਘਾਈਆਂ। ਜੇ ਇਹਨਾਂ ਨੂੰ ਵੱਜ ਜਾਂਦੀ ਤੇ ਫਿਰ ਕੌਣ ਜ਼ਿੰਮੇਵਾਰ ਹੈ? ਮੈਂ ਤੇ ਪਿੰਡ ਦਾ ਹੀ ਕਸੂਰ ਕੱਢੂੰਗੀ ਜਿਨ੍ਹਾਂ ਨੇ ਇਹੋ ਜਿਹੇ ਗੁੰਡੇ ਪਾਲੇ ਨੇ। ਪੰਚਾਇਤਾਂ ਕੀ ਨਹੀਂ ਕਰ ਸਕਦੀਆਂ ਵੀਰ ਜੀ? ਸਭ ਕੁਝ ਕਰ ਸਕਦੀਆਂ। ਬਸ ਇਹਨਾਂ ਨੇ ਇਹੋ ਹੀ ਨਸ਼ੇ ਕਰਕੇ ਇਧਰੋਂ ਦੀ ਆਉਂਦੇ ਨਸ਼ੇ ਲੈਣ, ਖਾ ਪੀ ਕੇ ਰੱਜ ਕੇ ਅੰਨੇ ਹੋਏ ਆਉਂਦੇ ਨੇ ਤੇ ਇਥੋਂ ਦੀ ਲਾਗੋਂ ਦੀ ਲੰਘਦੇ ਨੇ।
ਨਸ਼ਾ ਵੇਚਦੇ ਆ, ਨਸ਼ਾ ਵੇਚਦੇ ਆ।
ਸਾਡਾ ਨਿੱਕਾ ਜਿਹਾ ਬੇਟਾ ਮੇਰਾ ਉਹ ਕੁੜੀਆਂ ਨੇ ਨਾਲ ਚੁੱਕਿਆ ਸੀ, ਜੇ ਉਹਨੂੰ ਗੋਲੀ ਵੱਜ ਜਾਂਦੀ ਅਸੀਂ ਕਿੱਥੇ ਜਾਂਦੇ? ਇਹ ਮੈਂ ਤਾਂ ਪੰਚਾਇਤ ਨੂੰ ਕਹੂੰਗੀ, ਸ਼ਿਕਾਇਤ ਲਾਉਂਗੀ ਇਹ ਰਵਾਲਾਂ ਵਾਲਿਆਂ ਨੂੰ ਵੀ ਅੱਜ ਅਸੀਂ ਸੇਫ ਨਹੀਂ। ਸਾਨੂੰ ਧਮਕੀ ਵੀ ਦੇ ਕੇ ਗਿਆ ਵੀ ਜੇ ਅੱਜ ਰਾਤ ਨੂੰ ਆਈ ਤੇ ਤੈਨੂੰ ਗੋਲੀ ਮਾਰ ਕੇ ਤੈਨੂੰ ਮੈਂ ਮਾਰਨਾ ਹੀ ਮਾਰਨਾ।
ਕਿੰਨੇ ਜਣੇ ਆਏ?
ਸੱਤ ਜਾਣੇ ਹੈਗੇ ਸੀ, ਦੋਵਾਂ ਕੋ ਪਿਸਤੌਲ ਹੀ, ਪੰਜ ਗੋਲੀਆਂ ਇਹਨਾਂ ਨੇ ਫੈਕ ਕੱਢੀਆਂ ਨੇ ਮੇਰੇ ਘਰ ਵਾਲੇ ਦੇ। ਜੇ ਕੱਲ ਨੂੰ ਕੋਈ ਨੁਕਸਾਨ ਹੋ ਗਿਆ, ਮੈਂ ਸਾਰੀ ਪੰਚਾਇਤ ਵਿੱਚ ਸਾਰੇ ਇਹਨਾਂ ਪਿੰਡ ਵਾਲਿਆਂ ਦਾ ਹੀ ਨਾਂ ਲਾਉਣਾ ਵੀ ਜਿਨ੍ਹਾਂ ਨੇ ਗੁੰਡੇ ਪਾਲੇ ਨੇ। ਇਹ ਕੀ ਨਹੀਂ ਕਰ ਸਕਦੇ ਅੱਜ ਕੱਲ ਪੰਚਾਇਤਾਂ? ਬਸ ਇਹਨਾਂ ਨੂੰ ਵੋਟਾਂ ਨਹੀਂ ਮਤਲਬ ਆ।
ਤੇ ਪੁਲਿਸ ਵਾਲਿਆਂ ਨਾਲ ਕੀਤੀ ਗੱਲ ਤੁਹਾਂ?
ਪੁਲਿਸ ਵਾਲਿਆਂ ਨੇ ਹਾਂ ਅਸੀਂ ਕੀਤੀ ਆ, ਉਹ ਆਏ ਸਾਡੇ ਨਾਲ ਮੌਕਾ ਵੇਖਣ ਆਏ ਨੇ।
ਕੀ ਮੰਗ ਕਰਦੇ?
ਅਸੀਂ ਇਹੋ ਹੀ ਕਰਨੇ ਆ ਵੀ ਇਹੋ ਜਿਹੇ ਗੁੰਡਿਆਂ ਨੂੰ ਫੜੋ, ਜੇਲ੍ਹਾਂ 'ਚ ਤਾਂ ਵਾੜੋ।
ਸਾਨੂੰ ਖਤਰਾ ਇਹਨਾਂ।
ਇਹਨਾਂ ਕੋ ਖਤਰਾ ਸਾਨੂੰ, ਅਸੀਂ ਸੇਫ ਨਹੀਂ ਆ ਇੱਥੇ ਰਵਾਲਾਂ ਵਿੱਚ, ਅਸੀਂ ਰਹਿ ਕੇ ਸੇਫ ਨਹੀਂ ਆ ਪਿੰਡ 'ਚ, ਅਸੀਂ ਕਿੱਥੇ ਜਾਈਏ? ਅਸੀਂ ਨਹੀਂ ਸੇਫ ਇੱਥੇ।
ਮੇਰੇ ਗੱਲ ਇਹ ਹੋਈ, ਜਦੋਂ ਉਹ ਆਏ ਨੇ ਇੱਥੇ, ਮੈਂ ਉਹਨਾਂ ਨੂੰ ਆਖਿਆ ਮੇਰਾ ਵੱਡਾ ਬ੍ਰਦਰ ਆ ਤੇ ਤੁਸੀਂ ਮਤਲਬ ਨਾ ਇਦਾਂ ਕਰੋ, ਤੇ ਮੈਂ ਉਹਦੇ ਵੰਡੇ ਮਾਫੀ ਮੰਗਾਉਣੀ ਉਹਦੇ ਕੋਲ। ਤੇ ਮੈਂ ਸੋਚਿਆ, ਮੈਂ ਕਿਹਾ ਵੀ ਤੂੰ, ਮੈਂ ਵੀ ਉਹਦਾ ਬ੍ਰਦਰ ਹੀ ਆ, ਮੈਂ ਮਾਫੀ ਉਹਦੇ ਕੋਲ ਮੰਗ ਰਿਹਾ, ਮੈਂ ਕਿਹਾ ਮੈਂ ਮਾਫੀ ਮੰਗ ਲੈਣਾ। ਆਂਦਾ।